ਗੁੱਸਾ, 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 ਗੁੱਸੇ ਨੇ ਲੈ ਲਈ ਇੱਕ ਸ਼ਖਸ ਦੇ ਹੱਥੋਂ ਉਸਦੇ ਆਪਣੇ ਜੀਵਨ ਸਾਥੀ ਦੀ ਜਾਨ। ਨਵਾਂ ਸ਼ਹਿਰ 'ਚ ਸਾਹਮਣੇ ਆਇਆ ਹੈ ਇੱਕ ਅਜਿਹਾ ਮਾਮਲਾ ਜਿਸ ਦੇ ਵਿੱਚ ਗੁੱਸੇ ਨੇ ਪੂਰਾ ਟੱਬਰ ਬਰਬਾਦ ਕਰਤਾ, ਬਰਬਾਦ ਕਰਤਾ, ਬਰਬਾਦ ਕਰਤਾ। ਪੁਲਿਸ ਕਸਟਡੀ ਦੇ ਵਿੱਚ ਮੂੰਹ ਲੁਕਾ ਕੇ ਖੜੇ ਇਸ ਸ਼ਖਸ ਦੀ ਕਰਤੂਤ ਤੁਹਾਨੂੰ ਦੱਸਾਂਗੇ ਤੇ ਤੁਸੀਂ ਵੀ ਹੈਰਾਨ ਹੋ ਜਾਓਗੇ। ਪਰ ਕਸੂਰ ਇਸ ਦਾ ਨਹੀਂ, ਕਸੂਰ ਇਸ ਦੇ ਗੁੱਸੇ ਦਾ ਹੈ, ਕਸੂਰ ਇਸ ਦੀਆਂ ਗਲਤ ਆਦਤਾਂ ਦਾ ਹੈ, ਕਿਉਂਕਿ ਦਾਰੂ ਦੇ ਨਸ਼ੇ ਦੇ ਵਿੱਚ ਗੁੱਸਾ ਹਾਵੀ ਹੋ ਗਿਆ ਤੇ ਗੁੱਸੇ ਦੇ ਵਿੱਚ ਇਸ ਨੇ ਆਪਣੀ ਹੀ ਪਤਨੀ ਦਾ ਕਰਤਾ ਕਤਲ, ਕਤਲ, ਕਤਲ। ਆਪਣੀ ਹੀ ਪਤਨੀ ਨੂੰ ਕਤਲ ਕਰਨ ਤੋਂ ਬਾਅਦ ਆਪਣੇ ਛੋਟੇ ਮਾਸੂਮ ਬੱਚਿਆਂ ਨੂੰ ਛੱਡ ਕੇ ਘਰੋਂ ਫਰਾਰ ਹੋ ਗਿਆ। ਘਟਨਾ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਮੌਕੇ ਤੇ ਪਹੁੰਚੀ। ਪਤਾ ਲੱਗਿਆ ਪਤਨੀ ਤਾਂ ਜਾਨ ਗਵਾ ਚੁੱਕੀ ਹੈ। ਇਸ ਤੋਂ ਬਾਅਦ ਪੁਲਿਸ ਨੇ ਜਾਲ ਵਿਛਾਇਆ ਤੇ ਘਰ ਵਾਲੇ ਨੂੰ ਹਿਰਾਸਤ ਵਿੱਚ ਲੈ ਲਿਆ। ਜਦੋਂ ਇਸ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਤਾਂ ਇਸ ਨੇ ਖੁਦ ਮੰਨਿਆ ਕਿ ਇਸ ਨੇ ਹੀ ਆਪਣੀ ਪਤਨੀ ਦਾ ਕਤਲ ਕੀਤਾ ਹੈ। ਹੁਣ ਕਤਲ ਤੋਂ ਬਾਅਦ ਸਭ ਤੋਂ ਵੱਡੀ ਮੁਸੀਬਤ ਤਾਂ ਇਹਨਾਂ ਦੇ ਦੋ ਬੱਚਿਆਂ ਦੇ ਉੱਤੇ ਆਈ ਹੈ, ਕਿਉਂਕਿ ਪਤਨੀ ਦਾ ਕਤਲ ਹੋ ਗਈ, ਪਤੀ ਜੇਲ੍ਹ ਚਲ ਗਿਆ ਤੇ ਮਾਸੂਮ ਬੱਚੇ ਹੁਣ ਉਹਨਾਂ ਮਕਾਨ ਮਾਲਕਾਂ ਦੇ ਕੋਲ ਹੀ ਨੇ ਜਿਨ੍ਹਾਂ ਦੇ ਘਰ 'ਚ ਇਹ ਰਹਿ ਰਹੇ ਸੀ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਰਿਸ਼ਤੇਦਾਰ ਬੁਲਾ ਕੇ ਬੱਚੇ ਉਹਨਾਂ ਨੂੰ ਸੌਂਪ ਦਿੱਤੇ ਜਾਣਗੇ। ਤੁਸੀਂ ਆਪ ਹੀ ਦੇਖ ਲਵੋ ਕਿਵੇਂ ਗੁੱਸੇ ਨੇ ਬਰਬਾਦ ਕਰਤਾ ਘਰ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਇਸੇ ਟੀਮ ਦੇ ਵੱਲੋਂ ਜਿਹੜਾ ਇੱਕ ਔੜ ਦੇ ਵਿੱਚ ਵੀ ਇੱਕ ਵਾਰਦਾਤ ਹੋਈ ਸੀ, ਉਹਦੇ ਵਿੱਚ ਇੱਕ ਹਸਬੈਂਡ ਨੇ ਜਿਹੜਾ ਆਪਣੀ ਵਾਈਫ ਦਾ ਕਤਲ ਕਰਤਾ ਸੀ। ਇਹਨਾਂ ਦੀ ਕਿਸੇ ਗੱਲ ਪਿੱਛੇ ਆਪਸ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਤਲਖੀ ਰਹਿੰਦੀ ਸੀ। ਕਿਸੇ ਗੱਲ ਪਿੱਛੇ ਇਹਨਾਂ ਦੀ ਇਕੱਤੀ ਤਰੀਕ ਨੂੰ ਰਾਤ ਨੂੰ ਕਹਾ ਸੁਣੀ ਹੋਈ ਤੇ ਉਹਨੇ ਜਿਹੜਾ ਅ, ਇੱਕ ਡੰਡੇ ਦੇ ਨਾਲ ਆਪਣੀ ਵਾਈਫ ਦੇ ਉੱਤੇ ਕਾਫੀ ਵਾਰ ਕੀਤੇ। ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਤੋਂ ਬਾਅਦ ਜਿਹੜੀ ਉਹਦੀ ਉੱਥੇ ਡੈਥ ਹੋ ਗਈ। ਜਦੋਂ ਪੁਲਿਸ ਨੂੰ ਇਹ- ਇਹਦੀ ਜਾਣਕਾਰੀ ਮਿਲੀ ਤਾਂ ਅਸੀਂ ਐਫ ਆਈ ਆਰ ਨੰਬਰ ਸੱਠ ਬਟਾ ਚੌਵੀ ਇੱਕ ਸੌ ਤਿੰਨ ਬੀ ਐਨ ਐਸ ਜਿਹੜਾ ਔੜ ਪੁਲਿਸ ਸਟੇਸ਼ਨ ਦੇ ਵਿੱਚ ਰਜਿਸਟਰ ਕੀਤਾ ਤੇ ਇਹਨੂੰ ਬਾਅਦ ਦੇ ਵਿੱਚ ਜਿਹੜਾ ਇਸ ਦੋਸ਼ੀ ਨੂੰ, ਉਹਦੇ ਹਸਬੈਂਡ ਨੂੰ, ਇਹਨੂੰ ਵੀ ਅਸੀਂ ਅਰੈਸਟ ਕਰ ਲਿਆ। ਇਹਦਾ ਨਾਮ ਹੈਗਾ ਸ਼ੈਂਟੂ ਕੁਮਾਰ। ਇਹ ਦੋਵੇਂ ਪ੍ਰਵਾਸੀ ਹੈਗੇ ਨੇ, ਤਾਂ ਉੱਥੇ ਹੀ ਮਾਲ ਖੁਰਦ ਪਿੰਡ ਦੇ ਵਿੱਚ ਜਿਹੜਾ ਹੈਗਾ ਉੱਥੇ ਹੀ ਰਹਿੰਦੇ ਸੀਗੇ।
ਕਾਰਨ ਕੀ ਰਿਹਾ ਸਰ ਇਹਨੂੰ ਮਾਰਨ ਦਾ?
ਇਹਨਾਂ ਦਾ ਆਪਸ ਦੇ ਵਿੱਚ ਹੀ ਕਾਫੀ ਝਗੜਾ ਰਹਿੰਦਾ ਸੀਗਾ। ਉਸ ਦਿਨ ਜਿਹੜਾ ਹੈਗਾ ਝਗੜਾ ਵੱਧ ਗਿਆ ਤਾਂ ਇਸੇ ਕਾਰਨ ਕਰਕੇ ਉਹਨੇ ਜਿਹੜਾ ਉਹਦਾ ਕਤਲ ਕੀਤਾ।
ਸ਼ਰਾਬ ਵਜ੍ਹਾ ਹੋ ਸਕਦੀ ਸਰ ਕਿ ਸ਼ਰਾਬ ਪੀਤੀ ਹੋਈ ਸੀ?
ਹਾਂਜੀ।
ਹਸਬੈਂਡ ਨੇ ਸ਼ਰਾਬ ਪੀਤੀ ਹੋਈ ਸੀ, ਵਜ੍ਹਾ ਹੋ
ਬਿਲਕੁਲ ਜੀ, ਇਹ ਵੀ ਇਹ ਵੀ ਇੱਕ ਲੱਗਦਾ ਹੈਗਾ ਕਿ ਇਹਨੇ ਜਿਹੜਾ ਸ਼ਰਾਬ ਪੀਤੀ ਸੀ, ਉਹ ਵੀ ਇੱਕ ਕਾਰਨ ਲੱਗਦਾ ਕਿ ਉਹਨਾਂ ਦਾ ਕਤਲ ਕਰਤਾ।
ਸਰ, ਬੱਚਿਆਂ ਦੀ ਉਮਰ ਕਿੰਨੀ ਹੈ ਜੀ, ਦੱਸਿਆ ਜਾ ਰਿਹਾ?
ਬੱਚੇ ਛੋਟੇ ਹੈਗੇ ਆ ਜੀ, ਬੱਚੇ ਬਿਲਕੁਲ ਦੋ ਬੱਚੇ ਆ ਇਹਨਾਂ ਦੇ, ਦੋਵੇਂ ਬੱਚੇ ਛੋਟੇ ਹੈਗੇ।
ਸਰ, ਜਿੱਦਾਂ ਹੁਣ ਮਦਰ ਦੀ ਡੈਥ ਹੋ ਗਈ, ਜਿਹੜਾ ਹਸਬੈਂਡ ਹੈ ਉਹ ਜੇਲ੍ਹ 'ਚ ਹੈ ਤੇ ਬੱਚੇ ਕਿੱਥੇ ਜਾਣਗੇ ਜੀ ਫਿਰ?
ਬੱਚੇ ਬਿਲਕੁਲ ਜੀ, ਜਿਹੜਾ ਇਹ ਜਿਨ੍ਹਾਂ ਦੀ ਇਹਨਾਂ ਨੇ ਰੱਖਿਆ ਹੋਇਆ ਸੀ, ਹਜੇ ਉੱਥੇ ਅਸੀਂ ਉਹਨਾਂ ਨਾਲ ਕਰਕੇ ਜੋ ਉਹਨਾਂ ਦੇ ਰਿਸ਼ਤੇਦਾਰ ਹੈਗੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਹੈਂਡਓਵਰ ਕੀਤੇ।